ਜੀ.ਬੀ.ਐਸ. ਸਿੱਧੂ ਦੀ ਪੁਸਤਕ ਖ਼ਾਲਿਸਤਾਨ ਦੀ ਸਾਜਿਸ਼ ਦਾ ਅਗਲਾ ਖੰਡ 14। ਇੰਦਰਾ ਗਾਂਧੀ ਦੀ 1982 ਵਿੱਚ ਅਮਰੀਕਾ ਦੀ ਸਰਕਾਰੀ ਯਾਤਰਾ। ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਅਮਰੀਕਾ ਦੀ 8 ਦਿਨਾਂ ਦੀ ਸਰਕਾਰੀ ਯਾਤਰਾ ਲਈ 27 ਜੁਲਾਈ 1982 ਨੂੰ ਨਿਊਯਾਰਕ ਪਹੁੰਚਣਾ ਸੀ। ਡਾਇਰੈਕਟਰ RNF ਸੰਟੂਕ ਨੇ ਮੈਨੂੰ ਲਗਭਗ 15 ਦਿਨ ਪਹਿਲਾਂ ਬੁਲਾਇਆ ਅਤੇ ਕਿਹਾ ਕਿ ਉਸ ਕੋਲ ਜੋ ਜਾਣਕਾਰੀ ਸੀ, ਉਸ ਅਨੁਸਾਰ ਅਮਰੀਕਾ ਅਤੇ ਕੈਨੇਡਾ ਸਥਿਤ ਸਿੱਖ ਕੱਟੜਪੰਥੀਆਂ ਤੋਂ ਇੰਦਰਾ ਦੀ ਜਾਨ ਨੂੰ ਖਤਰੇ ਦੀ ਸੰਭਾਵਨਾ ਕਾਫੀ ਵੱਧ ਗਈ ਸੀ। ਸਾਨੂੰ ਇਸ ਦੇ ਲਈ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਦੌਰਾ ਬਿਨਾਂ ਕਿਸੇ ਅਣਸੁਖਾਵੀਂ ਘਟਨਾ ਦੇ ਨਿਬੜ ਜਾਵੇ। ਉਹਨਾਂ ਨੇ ਮੈਨੂੰ ਇਸ ਬਾਬਤ ਕੋਈ ਵਿਸ਼ੇਸ਼ ਜਾਣਕਾਰੀ ਨਹੀਂ ਦਿੱਤੀ ਕਿ ਇਹ ਖਤਰਾ ਕਿਵੇਂ ਅਤੇ ਕਿੱਥੋਂ ਪੈਦਾ ਹੋ ਸਕਦਾ ਹੈ ਅਤੇ ਇਸ ਨੂੰ ਕਿਵੇਂ ਅੰਜਾਮ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਨੂੰ ਸਰੀਰਕ ਸੁਰੱਖਿਆ ਪ੍ਰਦਾਨ ਕਰਨਾ ਮੇਰਾ ਕੰਮ ਨਹੀਂ ਸੀ, ਸਗੋਂ ਕਈ ਹੋਰ ਅਧਿਕਾਰੀਆਂ ਤੇ ਮਹਿਕਮਿਆਂ ਦਾ ਕੰਮ ਸੀ ਅਤੇ ਇਸ ਦਾ ਕਿਸੇ ਵੀ ਸੂਰਤ ਵਿੱਚ ਸੰਬੰਧਿਤ ਏਜੰਸੀਆਂ ਵੱਲੋਂ ਧਿਆਨ ਰੱਖਿਆ ਜਾਂਦਾ ਸੀ। ਪਰ ਸੰਟੂਕ ਦੀਆਂ ਹਦਾਇਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸੰਬੰਧਿਤ ਖੁਫੀਆ ਜਾਣਕਾਰੀ ਇਕੱਠੀ ਕਰਨ ਲਈ ਇਹ ਸਪਸ਼ਟ ਸੀ ਕਿ ਪ੍ਰਧਾਨ ਮੰਤਰੀ ਨੂੰ ਹੋਣ ਵਾਲੇ ਕਿਸੇ ਵੀ ਨੁਕਸਾਨ ਨੂੰ ਰੋਕਣ ਲਈ ਮੈਨੂੰ ਆਪਣੇ ਸਾਧਨਾਂ ਦੀ ਸਮਰੱਥਾ ਅਨੁਸਾਰ ਹਰ ਸੰਭਵ ਕੋਸ਼ਿਸ਼ ਕਰਨ ਦੀ ਲੋੜ ਸੀ। ਮੈਂ ਸੰਟੂਕ ਨੂੰ ਦੱਸਿਆ ਕਿ ਕੈਨੇਡਾ ਤੇ ਅਮਰੀਕਾ ਦੇ ਵੱਖ-ਵੱਖ ਹਿੱਸਿਆਂ ਵਿੱਚ ਫੈਲੇ ਆਪਣੇ ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਮਿਲ ਕੇ ਘਾਹ ਦੇ ਢੇਰ ਵਿੱਚੋਂ ਸੂਈ ਲੱਭਣ ਦੀ ਕੋਸ਼ਿਸ਼ ਕਰਨ ਦੀ ਥਾਂ ਮੈਂ ਇੰਦਰਾ ਗਾਂਧੀ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਹੀ ਨਿਊਯਾਰਕ ਪਹੁੰਚ ਜਾਵਾਂਗਾ। ਇਸ ਤੋਂ ਬਾਅਦ ਮੈਂ ਲੋੜੀਂਦੀ ਜਾਣਕਾਰੀ ਇਕੱਠੀ ਕਰਨ ਲਈ ਕੁਝ ਗਿਆਨਵਾਨ ਦੋਸਤਾਂ ਤੇ ਸੰਪਰਕ ਸੂਤਰਾਂ ਨਾਲ ਫੋਨ ਰਾਹੀਂ ਗੱਲਬਾਤ ਕਰਾਂਗਾ। ਫਿਰ ਕਿਸੇ ਵੀ ਸ਼ੱਕੀ ਗਤੀਵਿਧੀ ਉੱਤੇ ਨਜ਼ਰ ਰੱਖਦੇ ਹੋਏ ਮੈਂ ਅਜਿਹੇ ਕਾਰਜਾਂ ਜਾਂ ਮੀਟਿੰਗਾਂ ਤੇ ਧਿਆਨ ਕੇਂਦਰਿਤ ਕਰਾਂਗਾ ਜੋ ਸ਼ੱਕੀ ਸਿੱਖ ਕੱਟੜਪੰਥੀਆਂ ਦੁਆਰਾ ਪ੍ਰਧਾਨ ਮੰਤਰੀ ਨੂੰ ਸਰੀਰਕ ਨੁਕਸਾਨ ਪਹੁੰਚਾਉਣ ਲਈ ਵਰਤੇ ਜਾ ਸਕਦੇ ਸਨ। ਸੰਟੂਕ ਦੀ ਮਨਜ਼ੂਰੀ ਨਾਲ ਮੈਂ ਲਗਭਗ 25 ਜੁਲਾਈ ਨੂੰ ਨਿਊਯਾਰਕ ਪਹੁੰਚਿਆ ਅਤੇ ਪੂਰਬੀ 76ਵੀਂ ਸਟਰੀਟ ਵਿੱਚ ਸਥਿਤ ਕਾਰਲਾਈਲ ਹੋਟਲ ਦੇ ਨੇੜੇ ਇੱਕ ਹੋਰ ਹੋਟਲ ਵਿੱਚ ਆਪਣੇ ਲਈ ਇੱਕ ਕਮਰਾ ਨਿਯਤ ਕਰ ਲਿਆ, ਜਿੱਥੇ ਪ੍ਰਧਾਨ ਮੰਤਰੀ ਅਤੇ ਉਸ ਦੇ ਵਫਦ ਦੇ ਮੈਂਬਰਾਂ ਨੇ ਠਹਿਰਨਾ ਸੀ। ਸਾਡੇ ਲਈ ਸਨਮਾਨ। ਇੱਥੇ ਪਹੁੰਚਣ ਤੋਂ ਤੁਰੰਤ ਬਾਅਦ ਮੈਂ ਕੈਨੇਡਾ ਤੇ ਅਮਰੀਕਾ ਵਿੱਚ ਰਹਿੰਦੇ ਆਪਣੇ ਰਿਸ਼ਤੇਦਾਰਾਂ, ਦੋਸਤਾਂ ਤੇ ਸੰਪਰਕ ਸੂਤਰਾਂ ਨੂੰ ਇੱਕ ਇੱਕ ਕਰਕੇ ਫੋਨ ਕਰਨਾ ਸ਼ੁਰੂ ਕਰ ਦਿੱਤਾ ਅਤੇ ਇਹ ਪ੍ਰਕਿਰਿਆ ਇੰਦਰਾ ਗਾਂਧੀ ਦੀ ਯਾਤਰਾ ਦੇ ਅੰਤ ਤੱਕ ਜਾਰੀ ਰਹੀ। ਮੈਨੂੰ ਪਤਾ ਲੱਗਾ ਕਿ ਬੇਸ਼ੱਕ ਪੰਜਾਬ ਵਿੱਚ ਵਾਪਰ ਰਹੀਆਂ ਘਟਨਾਵਾਂ ਕਾਰਨ ਸਿੱਖ ਪ੍ਰਵਾਸੀਆਂ ਦੇ ਇੱਕ ਹਿੱਸੇ ਵਿੱਚ ਇੰਦਰਾ ਵਿਰੋਧੀ ਤੇ ਕਾਂਗਰਸ ਵਿਰੋਧੀ ਭਾਵਨਾਵਾਂ ਭੜਕੀਆਂ ਹੋਈਆਂ ਸਨ, ਪਰ ਉਸ ਦੌਰੇ ਦੌਰਾਨ ਉਹਨਾਂ ਕੋਲ ਇੰਦਰਾ ਦੀ ਜਾਨ ਨੂੰ ਖਤਰੇ ਦੇ ਖਦਸ਼ਿਆਂ ਦਾ ਸਮਰਥਨ ਕਰਨ ਲਈ ਕੁਝ ਵੀ ਨਹੀਂ ਸੀ। ਕੁਝ ਸੰਪਰਕ ਸੂਤਰਾਂ ਨੇ ਮੈਨੂੰ ਪੁੱਛਿਆ ਕਿ ਦਸੰਬਰ 1981 ਦੀ ਮੇਰੀ ਫੇਰੀ ਦੌਰਾਨ ਮੈਨੂੰ ਦਿੱਤੇ ਗਏ ਉਹਨਾਂ ਦੇ ਸੁਝਾਵਾਂ ਦਾ ਕੀ ਬਣਿਆ। ਉਹਨਾਂ ਅਨੁਸਾਰ ਹਾਲਾਤ ਸੁਧਰਨ ਦੀ ਬਜਾਏ ਹੌਲੀ-ਹੌਲੀ ਬਦਤਰ ਹੁੰਦੇ ਜਾ ਰਹੇ ਸਨ, ਕਿਉਂਕਿ ਹਿੰਦੂ ਸਿੱਖ ਸਬੰਧ ਹੋਰ ਜ਼ਹਿਰੀਲੇ ਬਣ ਗਏ ਸਨ ਅਤੇ ਕੁਝ ਸਿੱਖਾਂ ਉੱਤੇ ਖਾਲਿਸਤਾਨ ਪੱਖੀ ਭਾਵਨਾਵਾਂ ਨੂੰ ਉਤਸ਼ਾਹਤ ਕਰਨ ਦਾ ਵੀ ਸ਼ੱਕ ਸੀ।
ਮੇਰੇ ਕੋਲ ਇਸ ਦਾ ਕੋਈ ਸਪਸ਼ਟ ਜਵਾਬ ਨਹੀਂ ਸੀ, ਇਹ ਕਹਿਣ ਤੋਂ ਇਲਾਵਾ ਕਿ ਮੈਂ ਉਹਨਾਂ ਦੇ ਸੁਝਾਅ ਸੰਬੰਧਿਤ ਅਧਿਕਾਰੀਆਂ ਤੱਕ ਪਹੁੰਚਾ ਦਿੱਤੇ ਸਨ ਅਤੇ ਸਥਿਤੀ ਵਿੱਚ ਸੁਧਾਰ ਹੋਣ 'ਚ ਕੋਈ ਸਮਾਂ ਲੱਗ ਸਕਦਾ ਸੀ। ਪ੍ਰਧਾਨ ਮੰਤਰੀ ਦਾ ਵਫਦ 27 ਜੁਲਾਈ ਦੀ ਦੁਪਹਿਰ ਨੂੰ ਨਿਊਯਾਰਕ ਪਹੁੰਚਿਆ। ਹਵਾਈ ਅੱਡੇ ਤੇ ਰਸਮੀ ਸਵਾਗਤ ਤੋਂ ਬਾਅਦ ਉਹ ਸਿੱਧਾ ਕਾਰਲਾਈਲ ਹੋਟਲ ਪਹੁੰਚ ਗਏ। ਭਾਰਤੀ ਵਫਦ ਕੋਲ ਇੰਟੈਲੀਜੈਂਸ ਬਿਊਰੋ ਦੀ VVIP ਸੁਰੱਖਿਆ ਟੀਮ ਦੀ ਪੂਰੀ ਸ਼ਮੂਲੀਅਤ ਸੀ, ਜਿਸ ਦੀ ਅਗਵਾਈ ਕਰ ਰਹੇ ਸਨ ਸੰਯੁਕਤ ਸਕੱਤਰ SC Subhash Tandon, IPS 1952 Rajasthan, ਬਾਅਦ ਵਿੱਚ ਦਿੱਲੀ ਪੁਲਿਸ ਦੇ ਕਮਿਸ਼ਨਰ, ਅਪ੍ਰੈਲ 1983 ਤੋਂ 12 ਨਵੰਬਰ 1984 ਤੱਕ, ਜਿਸ ਵਿੱਚ ਦਿੱਲੀ ਸਿੱਖ ਵਿਰੋਧੀ ਕਤਲੇਆਮ ਦਾ ਸਮਾਂ ਵੀ ਸ਼ਾਮਲ ਹੈ। ਉਹਨਾਂ ਦੇ ਦੋ ਡਿਪਟੀ ਡਾਇਰੈਕਟਰ ਅਤੇ SD Trivedi, IPS 1960 Uttar Pradesh ਅਤੇ ਮੇਰੇ ਬੈਚਮੇਟ ਅਤੇ ਦੋਸਤ ਰਤਨ ਸਹਿਗਲ, IPS 1964 Madhya Pradesh. ਇਸ ਦੇ ਨਾਲ ਹੀ ਉਹਨਾਂ ਦਾ ਸਹਾਇਕ ਅਮਲਾ ਵੀ ਸੀ। 28 ਜੁਲਾਈ ਨੂੰ ਨਿਊਯਾਰਕ ਵਿੱਚ ਭਾਰਤ ਤੇ ਆਧਾਰਿਤ ਇੱਕ ਪ੍ਰਦਰਸ਼ਨੀ ਵਿੱਚ ਇੰਦਰਾ ਗਾਂਧੀ ਨੇ ਹਿੱਸਾ ਲੈਣਾ ਸੀ ਤੇ ਮੈਟਰੋਪੋਲੀਟਨ ਮਿਊਜ਼ੀਅਮ ਵੀ ਦੇਖਣਾ ਸੀ। ਇਸ ਤੋਂ ਬਾਅਦ ਲੰਚ ਤੇ ਜਾਣਾ ਸੀ। ਹੋਟਲ ਜਾਂਦੇ ਸਮੇਂ ਸੰਯੁਕਤ ਰਾਸ਼ਟਰ ਦੇ ਸਕੱਤਰ ਜਨਰਲ ਜੇਵੀਅਰ ਪੇਰੇਜ਼ ਡੀ ਕੁਏਲਰ ਨਾਲ ਉਹਨਾਂ ਨੇ ਸੰਖੇਪ ਮੁਲਾਕਾਤ ਕਰਨੀ ਸੀ। ਉਸੇ ਦੁਪਹਿਰ ਇੰਦਰਾ ਨੇ ਵਾਸ਼ਿੰਗਟਨ ਲਈ ਰਵਾਨਾ ਹੋਣਾ ਸੀ, ਜਿੱਥੇ ਉਹਨਾਂ ਨੇ Secretary of State George P Shultz ਅਤੇ ਰਾਸ਼ਟਰਪਤੀ ਰੋਨਾਲਡ ਰੀਗਨ ਨਾਲ ਮੀਟਿੰਗਾਂ ਕਰਨੀਆਂ ਸਨ। ਉਸ ਤੋਂ ਬਾਅਦ ਉਸੇ ਰਾਤ ਵਾਈਟ ਹਾਊਸ ਵਿੱਚ ਸਟੇਟ ਬੈਂਕੁਏਟ ਵਿੱਚ ਸ਼ਾਮਲ ਹੋਣਾ ਸੀ। 31 ਜੁਲਾਈ ਨੂੰ ਵਾਸ਼ਿੰਗਟਨ ਤੋਂ ਵਾਪਸ ਆਉਣ ਤੇ ਕਾਰਲਾਈਲ ਹੋਟਲ ਵਿੱਚ ਤਿੰਨ ਮੀਟਿੰਗਾਂ ਰੱਖੀਆਂ, ਜਿਨ੍ਹਾਂ ਵਿੱਚੋਂ ਇੱਕ ਮੀਟਿੰਗ ਭਾਰਤੀ ਮੂਲ ਦੇ ਵਿਅਕਤੀਆਂ ਦੀਆਂ ਵੱਖ-ਵੱਖ ਐਸੋਸੀਏਸ਼ਨਾਂ ਦੇ ਅਹੁਦੇਦਾਰਾਂ ਨਾਲ, ਦੂਜੀ ਵਿਗਿਆਨਕਾਂ ਨਾਲ ਤੇ ਤੀਜੀ ਭਾਰਤੀ ਮੂਲ ਦੇ ਅਮਰੀਕੀ ਕਾਰੋਬਾਰੀਆਂ ਨਾਲ ਸੀ। ਸ਼ਾਮ ਨੂੰ ਉਹਨਾਂ ਨੇ ਬ੍ਰੌਡਵੇ ਵਿਖੇ ਇੱਕ ਸ਼ੋਅ ਦੇਖਣਾ ਸੀ। 1 ਅਗਸਤ ਦੀ ਸਵੇਰ ਨੂੰ ਰਿਚਮੰਡ ਹਿੱਲ ਗੁਰਦੁਆਰੇ ਵਿੱਚ ਇੱਕ ਸਮਾਰੋਹ ਵਿੱਚ ਸ਼ਾਮਲ ਹੋਣਾ ਸੀ। 2 ਅਗਸਤ ਨੂੰ ਦੁਪਹਿਰ ਤੋਂ ਪਹਿਲਾਂ ਉਹਨਾਂ ਨੇ ਪੂਰਬ ਅਤੇ ਪੱਛਮ ਵਿਚਕਾਰ ਸੱਭਿਆਚਾਰਕ ਸਮਝ ਨੂੰ ਉਤਸ਼ਾਹਤ ਕਰਨ ਲਈ ਮੂਵਮੈਂਟ ਅਵਾਰਡ ਪ੍ਰਾਪਤ ਕਰਨਾ ਸੀ, ਜਿਸ ਤੋਂ ਬਾਅਦ ਨਿਊਯਾਰਕ ਦੇ ਮੇਅਰ ਐਂਡ ਕੋਚ ਨੂੰ ਮਿਲਣ ਜਾਣਾ ਸੀ। ਇਸ ਤੋਂ ਬਾਅਦ ਵਿਦੇਸ਼ ਨੀਤੀ Association, Asia Society, the Far Eastern American Council of Commerce and Industry ਅਤੇ Indian Chamber of Commerce of America ਦੁਆਰਾ ਵਾਲਡੋਰਫ ਅਸਟੋਰੀਆ ਹੋਟਲ ਵਿਖੇ ਉਹਨਾਂ ਦੇ ਸਨਮਾਨ ਵਿੱਚ ਇੱਕ ਯੋਗਦਾਨੀ ਲੰਚ ਦਾ ਆਯੋਜਨ ਕੀਤਾ ਜਾਣਾ ਸੀ, ਜਿੱਥੇ ਲਗਭਗ 1500 ਮਹਿਮਾਨਾਂ ਦੇ ਆਉਣ ਦੀ ਉਮੀਦ ਸੀ। ਦੁਪਹਿਰ ਨੂੰ ਉਹਨਾਂ ਨੇ ਲਾਸ ਏਂਜਲਸ ਲਈ ਰਵਾਨਾ ਹੋਣਾ ਸੀ। ਆਪਣੇ ਹੋਟਲ ਦੇ ਕਮਰੇ ਵਿੱਚ ਵਾਪਸ ਆਉਣ ਤੇ ਮੈਂ ਆਪਣੀ ਕਾਰਜ ਯੋਜਨਾ ਤਿਆਰ ਕਰਨ ਲਈ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਦਾ ਧਿਆਨ ਨਾਲ ਅਧਿਐਨ ਕੀਤਾ। ਸੂਚੀਬੱਧ ਕੀਤੇ ਸਾਰੇ ਕਾਰਜਾਂ ਵਿੱਚੋਂ ਮੈਂ ਦੋ ਸਮਾਰੋਹਾਂ ਉੱਤੇ ਧਿਆਨ ਕੇਂਦਰਿਤ ਕਰਨ ਦਾ ਫੈਸਲਾ ਕੀਤਾ। 31 ਜੁਲਾਈ ਨੂੰ ਹੋਟਲ ਕਾਰਲਾਈਲ ਵਿੱਚ ਭਾਰਤੀ ਮੂਲ ਦੇ ਵਿਅਕਤੀਆਂ ਦੀਆਂ ਐਸੋਸੀਏਸ਼ਨਾਂ ਦੇ ਪ੍ਰਮੁੱਖ ਮੈਂਬਰਾਂ ਨਾਲ ਹੋਣ ਵਾਲੀ ਮੀਟਿੰਗ ਅਤੇ 1 ਅਗਸਤ ਨੂੰ 9530 118ਵੀਂ ਸਟਰੀਟ ਸਾਊਥ ਰਿਚਮੰਡ ਕੁਈਨਜ਼ ਵਿਖੇ ਸਥਿਤ ਰਿਚਮੰਡ ਹਿੱਲ ਗੁਰਦੁਆਰੇ ਦਾ ਇੱਕ ਸਮਾਰੋਹ। 31 ਜੁਲਾਈ ਨੂੰ ਹੋਏ ਸਮਾਰੋਹ ਲਈ ਮੈਂ ਹੋਟਲ ਦੀ ਲੌਬੀ ਵਿੱਚ ਬੈਠ ਗਿਆ ਤੇ ਮੀਟਿੰਗ ਵਿੱਚ ਸ਼ਾਮਲ ਹੋਣ ਲਈ ਹੋਟਲ ਜਾਂਦੇ ਮਹਿਮਾਨਾਂ ਦਾ ਧਿਆਨ ਨਾਲ ਨਿਰੀਖਣ ਕਰਦਾ ਰਿਹਾ। ਜਿਵੇਂ ਕਿ ਉਮੀਦ ਸੀ, ਸਮਾਰੋਹ ਸ਼ਾਂਤੀਪੂਰਵਕ ਨਿਬੜ ਗਿਆ। 31 ਜੁਲਾਈ ਨੂੰ ਨਿਊਯਾਰਕ ਟਾਈਮਜ਼ ਨੂੰ ਦਿੱਤੀ ਇੰਟਰਵਿਊ ਵਿੱਚ ਸਿੱਖ ਕਲਚਰਲ ਸੁਸਾਇਟੀ ਦੇ ਪ੍ਰਧਾਨ ਤਜਿੰਦਰ ਸਿੰਘ ਕਾਹਲੋਂ, ਜਿਸ ਨੇ ਇੰਦਰਾ ਗਾਂਧੀ ਨੂੰ ਰਿਚਮੰਡ ਗੁਰਦੁਆਰੇ ਆਉਣ ਦਾ ਸੱਦਾ ਦਿੱਤਾ ਸੀ, ਨੇ ਉਹਨਾਂ ਦੇ ਆਉਣ ਵਾਲੇ ਦੌਰੇ ਨੂੰ ਸਾਡੇ ਲਈ ਸਨਮਾਨ ਦੱਸਿਆ।
ਉਮੀਦ ਕੀਤੀ ਜਾ ਰਹੀ ਸੀ ਕਿ ਸਵੇਰੇ 9:30 ਵਜੇ ਉਹ ਗੁਰਦੁਆਰੇ ਪਹੁੰਚ ਜਾਣਗੇ। ਮੈਂ ਉਹਨਾਂ ਦੇ ਆਉਣ ਤੋਂ ਲਗਭਗ 45 ਮਿੰਟ ਪਹਿਲਾਂ ਪਹੁੰਚ ਗਿਆ, ਜਿਸ ਨਾਲ ਮੈਨੂੰ ਇਮਾਰਤ ਅਤੇ ਸਮਾਰੋਹ ਵਿੱਚ ਸ਼ਾਮਲ ਹੋਣ ਲਈ ਆਉਣ ਵਾਲੇ ਲੋਕਾਂ ਨੂੰ ਨੇੜਿਓਂ ਦੇਖਣ ਦਾ ਕਾਫੀ ਸਮਾਂ ਮਿਲ ਗਿਆ। ਸੁਰੱਖਿਆ ਕਾਰਨਾਂ ਕਰਕੇ ਕੇਵਲ ਇੱਕ ਛੋਟੇ ਜਿਹੇ ਦਰਵਾਜ਼ੇ ਰਾਹੀਂ ਇੱਕ ਲਾਂਘਾ ਖੁੱਲ੍ਹਾ ਰੱਖਿਆ ਗਿਆ ਸੀ ਅਤੇ ਉਸ ਉੱਤੇ ਭਾਰੀ ਸੁਰੱਖਿਆ ਪਹਿਰਾ ਸੀ। ਤੁਹਾਡੇ ਗੋਲੀ ਮਾਰੂ ਕਾਤਲ ਕਿੱਥੇ ਹਨ? ਉਹਨਾਂ ਦੇ ਆਉਣ ਤੇ ਇੰਦਰਾ ਗਾਂਧੀ ਦਾ ਸਵਾਗਤ ਕਾਹਲੋਂ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਸਿੱਖ ਕਲਚਰਲ ਸੁਸਾਇਟੀ ਦੀ ਕਮੇਟੀ ਦੇ ਕੁਝ ਹੋਰ ਮੈਂਬਰਾਂ ਨੇ ਕੀਤਾ। ਮੈਂ ਇੰਦਰਾ ਗਾਂਧੀ ਦੇ ਸੁਰੱਖਿਆ ਘੇਰੇ ਦੇ ਪਿੱਛੇ ਹੀ ਗੁਰਦੁਆਰੇ ਵਿੱਚ ਦਾਖਲ ਹੋਇਆ। ਹਾਲ ਲਗਭਗ ਭਰਿਆ ਹੋਇਆ ਸੀ। ਪ੍ਰਵੇਸ਼ ਦੁਆਰ ਦੇ ਦੋਵੇਂ ਪਾਸੇ ਪੰਜ-ਪੰਜ ਅਧਿਕਾਰੀ ਤਾਇਨਾਤ ਸਨ। ਇਹਨਾਂ ਵਿੱਚੋਂ ਕੁਝ ਨਿਊਯਾਰਕ ਪੁਲਿਸ ਵਿਭਾਗ ਅਤੇ FBI ਤੋਂ ਸਨ ਅਤੇ ਕੁਝ ਸਾਦੇ ਕੱਪੜਿਆਂ ਵਾਲੇ ਅਧਿਕਾਰੀ ਸਨ। SD Trivedi ਅਤੇ ਰਤਨ ਸਹਿਗਲ ਖੱਬੇ ਹੱਥ ਦੀ ਕਤਾਰ ਵਿੱਚ ਖੜ੍ਹੇ ਸਨ। ਦੂਜੇ ਪਾਸੇ ਸੁਭਾਸ਼ ਟੰਡਨ ਇੰਦਰਾ ਗਾਂਧੀ ਦੇ ਨੇੜੇ ਮੌਜੂਦ ਸਨ। ਮੈਂ ਤ੍ਰਿਵੇਦੀ ਅਤੇ ਸਹਿਗਲ ਦੇ ਬਿਲਕੁਲ ਪਿੱਛੇ ਖੜ੍ਹਾ ਸੀ, ਜਿੱਥੇ ਮੈਂ ਸਾਰਿਆਂ ਨੂੰ ਗੁਰਦੁਆਰੇ ਅੰਦਰ ਦਾਖਲ ਹੁੰਦੇ ਵੇਖ ਸਕਦਾ ਸੀ। ਕੰਧ ਵਿੱਚ ਸੱਜੇ ਪਾਸੇ ਸ਼ੀਸ਼ੇ ਦੀ ਇੱਕ ਵੱਡੀ ਪੱਕੀ ਖਿੜਕੀ ਸੀ, ਜਿਸ ਰਾਹੀਂ ਮੈਂ ਦੇਖ ਸਕਦਾ ਸੀ ਕਿ ਪ੍ਰਵੇਸ਼ ਦੁਆਰ ਦੇ ਬਿਲਕੁਲ ਸਾਹਮਣੇ ਖੇਤਰ ਵਿੱਚ ਕੀ ਕੁਝ ਹੋ ਰਿਹਾ ਸੀ। ਮੇਰਾ ਧਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਲੇ ਦੁਆਲੇ ਦੇ ਖੇਤਰ ਵਿੱਚ ਵਾਪਰ ਰਹੀਆਂ ਘਟਨਾਵਾਂ ਤੇ ਗੁਰਦੁਆਰੇ ਦੇ ਮੁੱਖ ਪ੍ਰਵੇਸ਼ ਦੁਆਰ ਰਾਹੀਂ ਅੰਦਰ ਬਾਹਰ ਆ ਰਹੇ ਲੋਕਾਂ ਦੀ ਆਵਾਜਾਈ ਵਿਚਕਾਰ ਵੰਡਿਆ ਗਿਆ ਸੀ। ਇੰਦਰਾ ਗਾਂਧੀ ਨੇ ਆਪਣੇ ਸਿਰ ਨੂੰ ਢੱਕਣ ਲਈ ਮੇਲ ਖਾਂਦੀ ਚੁੰਨੀ ਨਾਲ ਹਲਕੀ ਕਢਾਈ ਵਾਲੀ ਕ੍ਰਿਮਸਨ ਸਲਵਾਰ ਕੁੜਤੀ ਪਹਿਨੀ ਹੋਈ ਸੀ, ਜੋ ਹਮੇਸ਼ਾ ਦੀ ਤਰ੍ਹਾਂ ਸ਼ਾਨਦਾਰ ਦਿਖ ਰਹੀ ਸੀ। ਤੇਜਿੰਦਰ ਸਿੰਘ ਕਾਹਲੋਂ ਦੇ ਰਸਮੀ ਸਵਾਗਤ ਭਾਸ਼ਣ ਤੋਂ ਬਾਅਦ ਗੁਰਦੁਆਰੇ ਦੇ ਗ੍ਰੰਥੀ ਵੱਲੋਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸਰੋਪਾ ਭੇਟ ਕੀਤਾ ਗਿਆ। ਫਿਰ ਪ੍ਰਧਾਨ ਮੰਤਰੀ ਨੂੰ ਇਕੱਠ ਨੂੰ ਸੰਬੋਧਨ ਕਰਨ ਦੀ ਬੇਨਤੀ ਕੀਤੀ ਗਈ। ਉਹ ਬਹੁਤ ਨਰਮੀ ਨਾਲ ਬੋਲ ਰਹੀ ਸੀ ਤੇ ਮੈਂ ਦੂਰ ਖੜ੍ਹੇ ਹੋ ਕੇ ਉਸ ਨੂੰ ਇਹ ਕਹਿੰਦੇ ਸੁਣ ਸਕਦਾ ਸੀ, ਸਾਨੂੰ ਗੁਰਬਾਣੀ ਦੁਆਰਾ ਦਿਖਾਏ ਗਏ ਰਸਤੇ ਤੇ ਚੱਲਣਾ ਚਾਹੀਦਾ ਹੈ, ਜੋ ਸਾਡੇ ਰਾਹ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਦੂਰ ਕਰਨ ਵਿੱਚ ਸਾਡੀ ਮਦਦ ਕਰੇਗਾ। ਇਸੇ ਦੌਰਾਨ ਮੇਰਾ ਧਿਆਨ ਬਾਹਰ ਖੜ੍ਹੇ ਚਾਰ ਸਿੱਖਾਂ ਦੇ ਸਮੂਹ ਵੱਲ ਚਲਾ ਗਿਆ, ਜੋ ਪ੍ਰਵੇਸ਼ ਦੁਆਰ ਤੋਂ ਬਹੁਤੇ ਦੂਰ ਨਹੀਂ ਸਨ। ਮੈਂ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਪਛਾਣ ਲਿਆ। ਇਹ ਟੋਰਾਂਟੋ ਤੋਂ ਕੁਲਦੀਪ ਸਿੰਘ ਸੋਢੀ ਸੀ, ਜੋ ਜਗਜੀਤ ਸਿੰਘ ਚੌਹਾਨ ਦੇ ਧੜੇ ਦਾ ਬੰਦਾ ਸੀ ਤੇ ਖਾਲਿਸਤਾਨ ਦਾ ਸਵੈ ਕਥਿਤ ਕੌਂਸਲ ਜਨਰਲ ਬਣਿਆ ਹੋਇਆ ਸੀ। ਸੋਢੀ ਕੁਝ ਘਬਰਾਇਆ ਹੋਇਆ ਸੀ ਤੇ ਨਾਲ ਖੜ੍ਹੇ ਲੋਕਾਂ ਚੋਂ ਇੱਕ ਵਿਅਕਤੀ ਨਾਲ ਬਹਿਸ ਕਰਦਾ ਨਜ਼ਰ ਆ ਰਿਹਾ ਸੀ। ਇਹ ਵੀ ਜਾਪਦਾ ਸੀ ਕਿ ਦੋ ਬੰਦਿਆਂ ਦੀ ਮਦਦ ਨਾਲ ਉਹ ਚੌਥੇ ਬੰਦੇ ਨੂੰ ਗੁਰਦੁਆਰੇ ਵਿੱਚ ਦਾਖਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਜੋਸ਼ੀਲੀ ਬਹਿਸ ਲਗਭਗ 5 ਮਿੰਟ ਤੱਕ ਜਾਰੀ ਰਹੀ। ਉਹਨਾਂ ਨੂੰ ਦੇਖਦਿਆਂ ਹੀ ਮੈਂ ਵਿਚਾਰ ਬਣਾ ਲਿਆ ਕਿ ਜੇਕਰ ਉਹ ਗੁਰਦੁਆਰੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ ਹਨ ਤਾਂ ਮੈਂ ਰਤਨ ਸਹਿਗਲ ਨੂੰ ਕਹਾਂਗਾ ਕਿ ਉਹ ਉਹਨਾਂ ਨੂੰ ਰੋਕਣ ਲਈ ਸਥਾਨਕ ਪੁਲਿਸ ਨੂੰ ਕਹਿ ਦੇਣ। ਕਿਤੇ ਉਹ ਨਾ ਹੋਵੇ ਕਿ ਉਹ ਭਾਰਤ ਵਿਰੋਧੀ ਜਾਂ ਇੰਦਰਾ ਵਿਰੋਧੀ ਨਾਅਰੇ ਲਗਾਉਣੇ ਸ਼ੁਰੂ ਕਰ ਦੇਣ। ਪਰ ਜਾਪਦਾ ਸੀ ਕਿ ਆਖਰ ਸੋਢੀ ਨੇ ਦੂਜੇ ਬੰਦਿਆਂ ਨੂੰ ਰਾਜ਼ੀ ਕਰ ਲਿਆ ਸੀ ਅਤੇ ਉਹ ਗੁਰਦੁਆਰੇ ਅੰਦਰ ਦਾਖਲ ਨਹੀਂ ਹੋਏ। ਇਹ ਸਮਾਰੋਹ ਅਗਲੇ 10 ਮਿੰਟਾਂ ਵਿੱਚ ਖਤਮ ਹੋ ਗਿਆ ਸੀ ਅਤੇ ਤੁਰੰਤ ਬਾਅਦ ਇੰਦਰਾ ਗਾਂਧੀ ਇੱਕ ਪਾਸੇ ਵਾਲੇ ਦਰਵਾਜ਼ੇ ਰਾਹੀਂ ਰਵਾਨਾ ਹੋ ਗਈ ਸੀ। ਜਦੋਂ ਉਹ ਜਾ ਰਹੀ ਸੀ ਤਾਂ ਤ੍ਰਿਵੇਦੀ ਮੇਰੇ ਵੱਲ ਮੁੜੇ ਤੇ ਅਚਾਨਕ ਹੀ ਪੁੱਛਿਆ, ਸਿੱਧੂ, ਤੁਹਾਡੇ ਗੋਲੀ ਮਾਰੂ ਕਾਤਲ ਕਿੱਥੇ ਹਨ?
ਮੈਂ ਮੋੜ ਕੇ ਜਵਾਬ ਦਿੱਤਾ ਕਿ ਮੈਂ ਉਹਨਾਂ ਨੂੰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਦੱਸੀ। ਫਿਰ ਉਹਨਾਂ ਨੇ ਕਿਹਾ, ਪਰ ਤੁਹਾਡੇ ਵਿਭਾਗ ਨੇ ਤਾਂ ਡਰਾ ਹੀ ਦਿੱਤਾ ਸੀ। ਇਹ ਸਪਸ਼ਟ ਸੀ ਕਿ ਆਈਬੀ ਇੰਟੈਲੀਜੈਂਸ ਬਿਊਰੋ ਨੂੰ ਰਾਅ ਨੇ ਇੰਦਰਾ ਗਾਂਧੀ ਦੇ ਦੌਰੇ ਦੌਰਾਨ ਕੋਈ ਘਟਨਾ ਵਾਪਰਨ ਦੀ ਸੰਭਾਵਨਾ ਬਾਰੇ ਪਹਿਲਾਂ ਹੀ ਚੇਤਾਵਨੀ ਦੇ ਦਿੱਤੀ ਸੀ, ਖਾਸ ਕਰਕੇ ਉਹਨਾਂ ਦੇ ਗੁਰਦੁਆਰੇ ਦੇ ਦੌਰੇ ਦੌਰਾਨ। ਸੁਭਾਵਿਕ ਤੌਰ ਤੇ ਆਈਬੀ ਅਧਿਕਾਰੀ ਤੇ ਸਥਾਨਕ ਸੁਰੱਖਿਆ ਅਧਿਕਾਰੀ, ਜਿਨ੍ਹਾਂ ਨੂੰ ਟੰਡਨ ਨੇ ਢੁਕਵੇਂ ਰੂਪ ਵਿੱਚ ਜਾਣਕਾਰੀ ਦਿੱਤੀ ਸੀ, ਪ੍ਰਧਾਨ ਮੰਤਰੀ ਦੇ ਗੁਰਦੁਆਰੇ ਵਿੱਚ ਆਉਣ ਦੌਰਾਨ ਵਧੇਰੇ ਸਾਵਧਾਨ ਸਨ। ਬ੍ਰੌਡਵੇ ਵਿਖੇ ਇੱਕ ਘਟਨਾ ਘਟਣ ਦਾ ਕਾਰਨ ਵੀ ਸ਼ਾਇਦ ਇਹੀ ਸੀ, ਜਿੱਥੇ ਇੰਦਰਾ ਗਾਂਧੀ ਪਿਛਲੀ ਸ਼ਾਮ ਨੂੰ ਇੱਕ ਸ਼ੋਅ ਦੇਖਣ ਗਈ ਸੀ। ਜਦੋਂ ਸ਼ੋਅ ਚੱਲ ਰਿਹਾ ਸੀ, ਪਿਛਲੀਆਂ ਸੀਟਾਂ ਤੋਂ ਕਿਸੇ ਨੂੰ ਦਿਲ ਦਾ ਦੌਰਾ ਪਿਆ, ਜਿਸ ਦੇ ਨਤੀਜੇ ਵਜੋਂ ਉੱਥੇ ਹੜਕੰਪ ਮਚ ਗਿਆ, ਜਿਸ ਨੂੰ ਉੱਥੇ ਤੈਨਾਤ ਹੱਦੋਂ ਵੱਧ ਸਾਵਧਾਨ ਸੁਰੱਖਿਆ ਅਮਲੇ ਨੇ ਕਤਲ ਦੀ ਸੰਭਾਵਿਤ ਕੋਸ਼ਿਸ਼ ਵਜੋਂ ਦੇਖਿਆ ਸੀ। ਮਰੀਜ਼ ਨੂੰ ਜਲਦੀ ਹੀ ਹਾਲ ਚੋਂ ਬਾਹਰ ਲਿਜਾਇਆ ਗਿਆ ਅਤੇ ਕੁਝ ਮਿੰਟਾਂ ਬਾਅਦ ਹੀ ਸ਼ੋਅ ਦੁਬਾਰਾ ਸ਼ੁਰੂ ਹੋ ਗਿਆ ਸੀ। ਤ੍ਰਿਵੇਦੀ ਅਤੇ ਸਹਿਗਲ ਦੇ ਚਲੇ ਜਾਣ ਤੋਂ ਬਾਅਦ ਸੋਢੀ, ਜੋ ਗੁਰਦੁਆਰੇ ਦੇ ਬਾਹਰ ਕੁਝ ਸਿੱਖਾਂ ਨਾਲ ਗੱਲ ਕਰ ਰਿਹਾ ਸੀ, ਨਾਲ ਗੱਲਬਾਤ ਕਰਨ ਲਈ ਮੈਂ ਗੁਰਦੁਆਰੇ ਤੋਂ ਬਾਹਰ ਆ ਗਿਆ। ਸੋਢੀ ਇੱਕ ਵਾਰ ਪਹਿਲਾਂ ਮਾਰਚ 1979 ਵਿੱਚ ਇੱਕ ਸਿੱਖ ਕਾਨਫਰੰਸ ਤੋਂ ਬਾਅਦ ਟੋਰਾਂਟੋ ਦੇ ਇੱਕ ਹੋਟਲ ਵਿੱਚ ਮੈਨੂੰ ਮਿਲਿਆ ਸੀ। ਉਸਨੇ ਮੈਨੂੰ ਪਛਾਣ ਲਿਆ ਤੇ ਮੈਨੂੰ ਮਿਲਣ ਲਈ ਆ ਗਿਆ। ਮੈਂ ਉਸ ਨੂੰ ਇੱਕ ਪਾਸੇ ਲੈ ਗਿਆ ਅਤੇ ਉਸ ਨੂੰ ਪਹਿਲਾਂ ਹੋ ਰਹੀ ਤਕਰਾਰ ਦਾ ਕਾਰਨ ਪੁੱਛਿਆ। ਉਸਨੇ ਕਿਹਾ, ਮੈਂ ਕੀ ਦੱਸਾਂ, ਸਾਡੇ ਸਮੂਹ ਦੇ ਇੱਕ ਵਿਅਕਤੀ, ਯਾਨੀ ਉਸਨੇ ਮੈਨੂੰ ਉਸ ਵਿਅਕਤੀ ਦਾ ਨਾਮ ਨਹੀਂ ਦੱਸਿਆ, ਕੋਲ ਪਿਸਤੌਲ ਸੀ ਤੇ ਗੁਰਦੁਆਰੇ ਦੇ ਅੰਦਰ ਇੰਦਰਾ ਗਾਂਧੀ ਨੂੰ ਗੋਲੀ ਮਾਰਨਾ ਚਾਹੁੰਦਾ ਸੀ। ਇਹੀ ਕਾਰਨ ਸੀ ਕਿ ਉਹ ਅਤੇ ਉਸ ਦੇ ਨਾਲ ਹੋਰ ਸਾਥੀ ਉਸ ਬੰਦੇ ਨੂੰ ਗੁਰਦੁਆਰੇ ਅੰਦਰ ਦਾਖਲ ਹੋਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। ਸੋਢੀ ਨੇ ਕਿਹਾ ਕਿ ਉਹ ਅਮਰੀਕਾ ਜਾਂ ਕੈਨੇਡਾ ਵਿੱਚ ਅਜਿਹੀ ਕੋਈ ਚੀਜ਼ ਨਹੀਂ ਹੋਣ ਦੇ ਸਕਦੇ ਸੀ, ਕਿਉਂਕਿ ਉਹਨਾਂ ਦੀਆਂ ਸੁਰੱਖਿਆ ਏਜੰਸੀਆਂ ਤੁਰੰਤ ਉੱਤਰੀ ਅਮਰੀਕਾ ਵਿੱਚ ਉਹਨਾਂ ਦੀਆਂ ਸਾਰੀਆਂ ਗਤੀਵਿਧੀਆਂ ਤੇ ਸ਼ਿਕੰਜਾ ਕੱਸ ਦਿੰਦੀਆਂ। ਸੋਢੀ ਨੇ ਕਿਹਾ ਕਿ ਪਿਸਤੌਲ ਵਾਲਾ ਵਿਅਕਤੀ ਟੋਰਾਂਟੋ ਦਾ ਰਹਿਣ ਵਾਲਾ ਸੀ ਤੇ ਪੰਜਾਬ ਵਿੱਚ ਜੋ ਕੁਝ ਵੀ ਹੋ ਰਿਹਾ ਸੀ, ਉਸ ਕਾਰਨ ਉਸਨੇ ਇੰਦਰਾ ਗਾਂਧੀ ਪ੍ਰਤੀ ਕਾਫੀ ਘ੍ਰਿਣਾ ਪਾਲ ਰੱਖੀ ਸੀ। ਫਿਰ ਸੋਢੀ ਨੇ ਕਿਹਾ ਕਿ ਉਸ ਨੂੰ ਇੱਕ ਮਹੀਨਾ ਪਹਿਲਾਂ ਉਸ ਬੰਦੇ ਦੀ ਇਸ ਯੋਜਨਾ ਬਾਰੇ ਪਤਾ ਲੱਗਾ ਸੀ ਕਿ ਉਹ ਇੰਦਰਾ ਗਾਂਧੀ ਨੂੰ ਗੁਰਦੁਆਰੇ ਵਿੱਚ ਮਾਰਨਾ ਚਾਹੁੰਦਾ ਸੀ। ਉਦੋਂ ਤੋਂ ਹੀ ਸੋਢੀ ਉਸ ਬੰਦੇ ਦੀਆਂ ਗਤੀਵਿਧੀਆਂ ਤੇ ਤਿੱਖੀ ਨਜ਼ਰ ਰੱਖ ਰਿਹਾ ਸੀ। ਇਸ ਜਾਣਕਾਰੀ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਮੈਂ ਸੋਢੀ ਨੂੰ ਕਿਹਾ ਕਿ ਉਹ ਦੁਪਹਿਰ ਦੇ ਖਾਣੇ ਲਈ ਮੇਰੇ ਨਾਲ ਸ਼ਾਮਲ ਹੋਵੇ, ਜਿੱਥੇ ਮੈਂ ਚਾਹੁੰਦਾ ਸੀ ਕਿ ਉਹ ਕੁਝ ਮਹੱਤਵਪੂਰਨ ਵਿਅਕਤੀਆਂ ਨੂੰ ਮਿਲੇ। ਕਿਉਂਕਿ ਟੋਰਾਂਟੋ ਵਾਪਸ ਜਾਣ ਲਈ ਉਸ ਦੀ ਉਡਾਨ ਵਿੱਚ ਹਾਲੇ ਕੁਝ ਸਮਾਂ ਸੀ, ਉਹ ਮੇਰੇ ਨਾਲ ਜਾਣ ਲਈ ਸਹਿਮਤ ਹੋ ਗਿਆ। ਮੈਂ ਉਸ ਇਮਾਰਤ ਦੀ ਹੇਠਲੀ ਮੰਜ਼ਲ ਤੇ ਇੱਕ ਚੀਨੀ ਰੈਸਟੋਰੈਂਟ ਵਿੱਚ ਦੁਪਹਿਰ ਦੇ ਖਾਣੇ ਲਈ 5 ਵਿਅਕਤੀਆਂ ਲਈ ਇੱਕ ਮੇਜ਼ ਰਿਜ਼ਰਵ ਕਰ ਲਿਆ, ਜਿੱਥੇ ਸੰਯੁਕਤ ਰਾਸ਼ਟਰ ਵਿੱਚ ਭਾਰਤ ਦਾ ਸਥਾਈ ਮਿਸ਼ਨ ਸਥਿਤ ਸੀ। ਤ੍ਰਿਵੇਦੀ ਦੀਆਂ ਬੇਮੌਕੇ ਬੇਲੋੜੀਆਂ ਟਿੱਪਣੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਮੈਂ ਫੋਨ ਰਾਹੀਂ ਸੁਭਾਸ਼ ਟੰਡਨ ਨਾਲ ਸੰਪਰਕ ਕੀਤਾ ਅਤੇ ਉਹਨਾਂ ਨੂੰ ਸੂਚਿਤ ਕੀਤਾ ਕਿ ਮੈਂ ਉਹਨਾਂ ਨੂੰ ਇੱਕ ਅਜਿਹੇ ਵਿਅਕਤੀ ਨਾਲ ਮਿਲਵਾਉਣਾ ਚਾਹਾਂਗਾ ਜਿਸ ਕੋਲ ਇੰਦਰਾ ਗਾਂਧੀ ਦੀ ਜਾਨ ਨੂੰ ਖਤਰੇ ਨਾਲ ਸੰਬੰਧਿਤ ਜਾਣਕਾਰੀ ਸੀ। ਟੰਡਨ ਰੁੱਝੇ ਹੋਏ ਸਨ ਅਤੇ ਇਸ ਲਈ ਸਾਨੂੰ ਮਿਲਣ ਲਈ ਤ੍ਰਿਵੇਦੀ ਅਤੇ ਸਹਿਗਲ ਨੂੰ ਰੈਸਟੋਰੈਂਟ ਵਿੱਚ ਭੇਜ ਦਿੱਤਾ। ਉੱਥੇ ਜਾਂਦੇ ਸਮੇਂ ਮੈਂ ਸੋਢੀ ਨੂੰ ਕਿਹਾ ਕਿ ਅਸੀਂ ਆਈਬੀ ਦੇ ਦੋ ਸੀਨੀਅਰ ਅਧਿਕਾਰੀ ਨੂੰ ਮਿਲਣ ਜਾ ਰਹੇ ਹਾਂ, ਜੋ ਪ੍ਰਧਾਨ ਮੰਤਰੀ ਦੇ ਸੁਰੱਖਿਆ ਦਸਤੇ ਦੇ ਮੈਂਬਰ ਹੋਣ ਦੇ ਨਾਤੇ ਸਵੇਰੇ ਗੁਰਦੁਆਰੇ ਵਿੱਚ ਡਿਊਟੀ ਤੇ ਤੈਨਾਤ ਸਨ।
ਰੈਸਟੋਰੈਂਟ ਪਹੁੰਚਣ ਤੋਂ ਤੁਰੰਤ ਬਾਅਦ ਤ੍ਰਿਵੇਦੀ ਅਤੇ ਸਹਿਗਲ ਵੀ ਸਾਡੇ ਨਾਲ ਸ਼ਾਮਲ ਹੋ ਗਏ। ਮੈਂ ਉਹਨਾਂ ਨੂੰ ਸੋਢੀ ਨਾਲ ਮਿਲਵਾਇਆ। ਦੋਵੇਂ ਉਸ ਦੇ ਨਾਮ ਅਤੇ ਟੋਰਾਂਟੋ ਵਿੱਚ ਜਗਜੀਤ ਸਿੰਘ ਚੌਹਾਨ ਦੇ ਸੰਗਠਨ ਵਿੱਚ ਉਸ ਦੇ ਅਹੁਦੇ ਤੋਂ ਜਾਣੂ ਸਨ। ਕਮਜ਼ੋਰ, 5 ਫੁੱਟ 8 ਇੰਚ ਲੰਬਾ, ਚਿਹਰੇ ਦਾ ਸਾਫ਼ ਰੂਪ ਅਤੇ ਪਤਲੀ ਸਲੇਟੀ ਦਾੜ੍ਹੀ ਵਾਲਾ ਸੋਢੀ ਖ਼ਾਲਿਸਤਾਨ ਪੱਖੀ ਗਤੀਵਿਧੀਆਂ ਵਿੱਚ ਸ਼ਾਮਲ ਕਿਸੇ ਵਿਅਕਤੀ ਦੀ ਸ਼ਕਲ ਨਾਲ ਮੇਲ ਨਹੀਂ ਖਾਂਦਾ ਸੀ। ਥੋੜ੍ਹੀ ਦੇਰ ਬਾਅਦ ਤ੍ਰਿਵੇਦੀ ਵੱਲ ਇਸ਼ਾਰਾ ਕਰਦਿਆਂ ਮੈਂ ਸੋਢੀ ਨੂੰ ਕਿਹਾ ਕਿ ਉਹਨਾਂ ਨੂੰ ਵਿਸ਼ਵਾਸ ਨਹੀਂ ਹੈ ਕਿ ਉਸ ਸਵੇਰ ਗੁਰਦੁਆਰੇ ਵਿੱਚ ਇੰਦਰਾ ਗਾਂਧੀ ਦੀ ਜਾਨ ਨੂੰ ਕੋਈ ਖਤਰਾ ਸੀ। ਮੈਂ ਉਸ ਨੂੰ ਬੇਨਤੀ ਕੀਤੀ ਕਿ ਉਹ ਉਹਨਾਂ ਨਾਲ ਉਹ ਗੱਲਾਂ ਸਾਂਝੀਆਂ ਕਰੇ ਜੋ ਉਸਨੇ ਮੈਨੂੰ ਦੱਸੀਆਂ ਸਨ। ਅਸੀਂ ਪੂਰੇ ਧਿਆਨ ਨਾਲ ਤੇ ਚੁੱਪਚਾਪ ਰਹਿ ਕੇ ਉਸ ਦੀਆਂ ਗੱਲਾਂ ਸੁਣੀਆਂ, ਕੋਈ ਸਵਾਲ ਨਹੀਂ ਪੁੱਛਿਆ। ਇਸ ਤੋਂ ਬਾਅਦ ਮੈਂ ਸੋਢੀ ਨੂੰ ਲਾਗਾਰਡੀਆ ਹਵਾਈ ਅੱਡੇ ਤੇ ਛੱਡਣ ਲਈ ਇੱਕ ਕੈਬ ਵਿੱਚ ਲੈ ਗਿਆ ਤਾਂ ਜੋ ਉਹ ਆਪਣੀ ਟੋਰਾਂਟੋ ਵਾਲੀ ਉਡਾਨ ਫੜ ਸਕੇ। ਮੈਂ ਉਸ ਨੂੰ ਪੁੱਛਿਆ ਕਿ ਉਸ ਦਾ ਕਾਰੋਬਾਰ ਕਿਵੇਂ ਚੱਲ ਰਿਹਾ। ਉਸ ਨੇ ਜਵਾਬ ਦਿੱਤਾ ਕਿ ਇੰਦਰਾ ਗਾਂਧੀ ਵੱਲੋਂ ਪੰਜਾਬ ਦੀ ਸਥਿਤੀ ਨੂੰ ਗਲਤ ਢੰਗ ਨਾਲ ਚਲਾਉਣ ਯਾਨੀ ਸੰਭਾਲਣ ਦੀ ਬਦੌਲਤ ਕੈਨੇਡਾ ਤੇ ਅਮਰੀਕਾ ਵਿੱਚ ਕਾਫੀ ਵੱਡੀ ਗਿਣਤੀ ਵਿੱਚ ਸਿੱਖਾਂ ਨੇ ਉਹਨਾਂ ਗੱਲਾਂ ਵਿੱਚ ਵਿਸ਼ਵਾਸ ਕਰਨਾ ਸ਼ੁਰੂ ਕਰ ਦਿੱਤਾ ਸੀ ਜਿਨ੍ਹਾਂ ਦਾ ਉਹਨਾਂ ਦੀ ਸੰਸਥਾ ਹੁਣ ਤੱਕ ਪ੍ਰਚਾਰ ਕਰ ਰਹੀ ਸੀ। ਉਸ ਨੇ ਸ਼ਰਾਰਤੀ ਲਹਿਜੇ ਵਿੱਚ ਮੈਨੂੰ ਕਿਹਾ ਕਿ ਉਹ ਪੰਜਾਬ ਵਿੱਚ ਜੋ ਕੁਝ ਵੀ ਕਰ ਰਹੀ ਹੈ, ਉਸ ਦੇ ਲਈ ਇੰਦਰਾ ਤੱਕ ਉਹਨਾਂ ਦਾ ਵਿਸ਼ੇਸ਼ ਧੰਨਵਾਦ ਪਹੁੰਚਾ ਦੇਣਾ। ਸੋਢੀ ਨੂੰ ਹਵਾਈ ਅੱਡੇ ਤੇ ਛੱਡਣ ਤੋਂ ਬਾਅਦ ਮੈਂ ਸੰਟੂਕ ਨੂੰ ਇੱਕ ਸੰਦੇਸ਼ ਭੇਜਿਆ ਕਿ ਦਿਨ ਵਿੱਚ ਕੀ ਕੀ ਵਾਪਰਿਆ ਸੀ। ਮੈਂ 2 ਅਗਸਤ ਦੀ ਦੁਪਹਿਰ ਨੂੰ ਲਾਸ ਏਂਜਲਸ ਲਈ ਰਵਾਨਾ ਹੋਇਆ ਤਾਂ ਜੋ ਪ੍ਰਧਾਨ ਮੰਤਰੀ ਦੇ ਦਲ ਦੇ ਆਉਣ ਤੋਂ 1 ਘੰਟਾ ਪਹਿਲਾਂ ਹੌਲੀਡੇ ਇਨ ਹੋਟਲ ਪਹੁੰਚਿਆ ਜਾ ਸਕੇ। ਜਦੋਂ ਉਹ ਹੋਟਲ ਪਹੁੰਚੀ ਤਾਂ ਹਨੇਰਾ ਹੋ ਰਿਹਾ ਸੀ, ਪਰ ਹਾਲੇ ਵੀ ਲਗਭਗ 50 ਜਾਂ 60 ਸਿੱਖ ਮੁਜ਼ਾਹਰਾਕਾਰੀਆਂ ਨੂੰ ਸੜਕ ਪਾਰ ਲਗਭਗ 200 ਮੀਟਰ ਦੀ ਦੂਰੀ ਤੇ ਖੜ੍ਹੇ ਦੇਖਿਆ ਜਾ ਸਕਦਾ ਸੀ, ਜੋ ਇੰਦਰਾ ਵਿਰੋਧੀ ਨਾਅਰੇ ਲਗਾ ਰਹੇ ਸਨ। ਨਾਅਰੇਬਾਜ਼ੀ ਦੀ ਸਮੁੱਚੀ ਧੁਨ ਕੁਝ ਹੱਦ ਤੱਕ ਧੀਮੀ ਜਿਹੀ ਸੀ। ਇੰਦਰਾ ਦੇ ਆਉਣ ਤੋਂ ਬਾਅਦ 20 ਮਿੰਟਾਂ ਦੇ ਅੰਦਰ ਹੀ ਉਹ ਖਿੰਡ ਗਏ ਸਨ। 3 ਅਗਸਤ ਨੂੰ ਲਾਸ ਏਂਜਲਸ ਵਿਖੇ ਇੰਦਰਾ ਗਾਂਧੀ ਦੇ ਦੋ ਮੁੱਖ ਰੁਝੇਵੇਂ ਸਨ। ਸਵੇਰੇ ਮੇਅਰ ਟੌਮ ਬ੍ਰੈਡਲੀ ਨੇ ਇੰਦਰਾ ਨੂੰ ਸ਼ਹਿਰ ਦੀ ਚਾਬੀ ਦਾ ਤੋਹਫ਼ਾ ਦਿੱਤਾ। ਉਸੇ ਸਮੇਂ ਦੌਰਾਨ ਮੈਂ ਜਲਦੀ-ਜਲਦੀ ਆਪਣੀ ਭੈਣ ਪ੍ਰੀਤ ਅਤੇ ਉਸ ਦੇ ਪਤੀ ਹਰਨੇਕ ਗਰੇਵਾਲ ਨੂੰ ਲਾਸ ਏਂਜਲਸ ਦੇ ਉਪਨਗਰ ਡਾਇਮੰਡ ਬਾਰ ਵਿੱਚ ਉਹਨਾਂ ਦੇ ਘਰ ਮਿਲਣ ਗਿਆ। ਉਸੇ ਸ਼ਾਮ ਸਥਾਨਕ ਭਾਈਚਾਰੇ ਦੇ ਪ੍ਰਮੁੱਖ ਮੈਂਬਰਾਂ ਨੂੰ ਇੰਦਰਾ ਗਾਂਧੀ ਦੁਆਰਾ ਦਿੱਤੇ ਜਾਣ ਵਾਲੇ ਭਾਸ਼ਣ ਦੇ ਸਮਾਰੋਹ ਲਈ ਮੈਂ ਸਮੇਂ ਸਿਰ ਵਾਪਸ ਆ ਗਿਆ। ਇੰਦਰਾ ਨੇ ਉਹਨਾਂ ਨੂੰ ਅਮਰੀਕਾ ਵਿੱਚ ਭਾਰਤ ਦੇ ਅਕਸ ਨੂੰ ਸੁਧਾਰਨ ਵਿੱਚ ਮਦਦ ਕਰਨ ਦਾ ਸੱਦਾ ਦਿੱਤਾ। ਭਾਰਤ ਲਈ ਇੱਕ ਵਿਚਾਰ ਦਿਓ, ਉਸਨੇ ਕਿਹਾ। ਉਹ ਉਸੇ ਸ਼ਾਮ ਹੋਨੋਲੁਲੂ ਲਈ 14 ਘੰਟੇ ਦੇ ਪੜਾਅ ਲਈ ਰਵਾਨਾ ਹੋਈ। ਵਫਦ ਦੇਰ ਰਾਤ ਹੋਟਲ ਕਹਾਲਾ ਹਿਲਟਨ ਵਿੱਚ ਪਹੁੰਚਿਆ। 4 ਅਗਸਤ ਦੀ ਸਵੇਰ ਨੂੰ ਜਦੋਂ ਇੰਦਰਾ ਗਾਂਧੀ ਰਸਮੀ ਤੌਰ ਤੇ ਹੋਨੋਲੁਲੂ ਚਿੜੀਆ ਘਰ ਵਿੱਚ ਇੱਕ ਹਾਥੀ ਦਾ ਬੱਚਾ ਤੋਹਫ਼ੇ ਵਜੋਂ ਦੇ ਰਹੀ ਸੀ, ਮੈਂ ਵਫਦ ਵਿੱਚੋਂ ਇੱਕ ਦੋਸਤ ਨਾਲ ਸ਼ਹਿਰ ਦਾ ਇੱਕ ਤੇਜ਼ ਦੌਰਾ ਕੀਤਾ। ਅਸੀਂ ਹੋਨੋਲੁਲੂ ਸਥਿਤ ਮੱਛੀ ਦਾ ਕਾਰੋਬਾਰ ਕਰਨ ਵਾਲੇ ਇੱਕ ਧਨਾਢ ਵਿਅਕਤੀ ਦੇ ਡਰਾਈਵਰ ਨੂੰ ਮਿਲੇ। ਮੈਨੂੰ ਹਾਲੇ ਵੀ ਉਸ ਦਾ ਨਾਮ ਯਾਦ ਹੈ। ਕਾਰਜਸ਼ੀਲ ਤੌਰ ਤੇ ਉਹ ਸਾਡੇ ਕੋਈ ਕੰਮ ਨਹੀਂ ਆ ਸਕਦਾ ਸੀ, ਹਾਲਾਂਕਿ ਉਹ ਇੱਕ ਦਿਲਚਸਪ ਕਿਰਦਾਰ ਸੀ। ਮੈਂ ਸ਼ਾਮ ਨੂੰ ਪ੍ਰਧਾਨ ਮੰਤਰੀ ਦੇ ਦਲ ਨਾਲੋਂ ਵੱਖ ਹੋ ਗਿਆ ਤੇ ਟੋਕੀਓ ਵਿਖੇ ਇੱਕ ਰਾਤ ਰੁਕਣ ਤੋਂ ਬਾਅਦ ਨਵੀਂ ਦਿੱਲੀ ਲਈ ਰਵਾਨਾ ਹੋ ਗਿਆ। ਮੈਂ 5 ਅਗਸਤ ਨੂੰ ਏਅਰ ਇੰਡੀਆ 307 ਰਾਹੀਂ ਟੋਕੀਓ ਤੋਂ ਰਵਾਨਾ ਹੋਇਆ ਅਤੇ ਸ਼ਾਮ ਨੂੰ ਨਵੀਂ ਦਿੱਲੀ ਪਹੁੰਚ ਗਿਆ।
ਖੁਦ ਨੂੰ ਦੂਜਿਆਂ ਤੋਂ ਬਿਹਤਰ ਦਿਖਾਉਣ ਦੀ ਆਦਤ। ਅਗਲੀ ਸਵੇਰ 6 ਅਗਸਤ ਨੂੰ ਮੈਂ ਸੰਟੂਕ ਨੂੰ ਉਹਨਾਂ ਦੇ ਦਫ਼ਤਰ ਵਿੱਚ ਮਿਲਿਆ ਤੇ ਆਪਣੀ ਫੇਰੀ ਬਾਰੇ ਉਹਨਾਂ ਨੂੰ ਜਾਣਕਾਰੀ ਦਿੱਤੀ। ਉਹਨਾਂ ਨੇ ਟਿੱਪਣੀ ਕੀਤੀ, "ਮੈਨੂੰ ਨਹੀਂ ਪਤਾ ਸੀ ਕਿ ਤੂੰ ਵੀ ਖੁਦ ਨੂੰ ਦੂਜਿਆਂ ਤੋਂ ਬਿਹਤਰ ਦਿਖਾਉਣ ਦੀ ਆਦਤ ਰੱਖਦਾ ਹੈ।" ਮੈਂ ਜਾਣਦਾ ਸੀ ਕਿ ਉਹ ਕਿਸ ਚੀਜ਼ ਦਾ ਜ਼ਿਕਰ ਕਰ ਰਹੇ ਸਨ। ਮੈਂ ਉਹਨਾਂ ਨੂੰ ਦੱਸਿਆ ਕਿ ਪਹਿਲਾਂ ਤ੍ਰਿਵੇਦੀ ਨੇ ਹੀ ਮੈਨੂੰ ਤਾਅਨੇ ਮਾਰੇ ਸਨ ਅਤੇ ਬੇਲੋੜਾ ਡਰਾਉਣ ਲਈ ਵਿਭਾਗ ਨੂੰ ਜ਼ਿੰਮੇਵਾਰ ਠਹਿਰਾਇਆ ਸੀ। ਇਸ ਤੋਂ ਇਲਾਵਾ ਮੈਂ ਮਹਿਸੂਸ ਕੀਤਾ ਕਿ ਜਿੰਨਾ ਜਲਦੀ ਸੰਭਵ ਹੋਵੇ ਇੰਟੈਲੀਜੈਂਸ ਬਿਊਰੋ ਦੀ VVIP ਸੁਰੱਖਿਆ ਟੀਮ ਨੂੰ ਇੰਦਰਾ ਗਾਂਧੀ ਦੀ ਜਾਨ ਉੱਤੇ ਬਣੇ ਹੋਏ ਲਗਾਤਾਰ ਖਤਰੇ ਬਾਰੇ ਜਾਣੂ ਕਰਵਾਇਆ ਜਾਣਾ ਚਾਹੀਦਾ ਹੈ, ਕਿਉਂਕਿ ਪ੍ਰਧਾਨ ਮੰਤਰੀ ਦੀ ਸਰਕਾਰੀ ਯਾਤਰਾ ਹਾਲੇ ਖਤਮ ਨਹੀਂ ਹੋਈ ਸੀ। ਸੰਟੂਕ ਨੇ ਹੋਰ ਕੁਝ ਨਹੀਂ ਕਿਹਾ। ਕਾਫੀ ਸਮੇਂ ਤੱਕ ਉਹਨਾਂ ਨਾਲ ਕੰਮ ਕਰਨ ਕਰਕੇ ਮੈਂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਤੇ ਇਹ ਵੀ ਜਾਣਦਾ ਸੀ ਕਿ ਉਹਨਾਂ ਨੂੰ ਮੇਰੇ ਤੇ ਪੂਰਾ ਭਰੋਸਾ ਹੈ। ਮੈਂ ਉਹਨਾਂ ਦੇ ਨਿੱਜੀ ਸਕੱਤਰ ਤੋਂ ਕਮਰੇ ਵਿੱਚ ਕਿਸੇ ਹੋਰ ਦੀ ਮੌਜੂਦਗੀ ਬਾਰੇ ਪੁੱਛ ਕੇ ਕਿਸੇ ਵੀ ਸਮੇਂ ਉਹਨਾਂ ਦੇ ਕਮਰੇ ਵਿੱਚ ਮਿਲਣ ਜਾ ਸਕਦਾ ਸੀ, ਪਰ ਉਹਨਾਂ ਦੇ ਵਿਵਹਾਰ ਤੋਂ ਮੈਂ ਅੰਦਾਜ਼ਾ ਲਗਾ ਲਿਆ ਸੀ ਕਿ ਮੇਰੇ ਦੁਆਰਾ ਤ੍ਰਿਵੇਦੀ ਦੀ ਸੋਢੀ ਨਾਲ ਮੁਲਾਕਾਤ ਕਰਵਾਉਣਾ ਸੰਟੂਕ ਨੂੰ ਪਸੰਦ ਨਹੀਂ ਆਇਆ ਸੀ। ਮੈਂ ਸੰਟੂਕ ਦੀਆਂ ਟਿੱਪਣੀਆਂ ਦੇ ਅਸਲ ਕਾਰਨ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਕੀ ਮੈਂ ਅਣਜਾਣੇ ਵਿੱਚ ਰਾਅ ਦੇ ਇੱਕ ਸਰੋਤ ਨੂੰ IB ਦੇ ਅੱਗੇ ਪ੍ਰਗਟ ਕਰ ਦਿੱਤਾ ਸੀ? ਸ਼ਾਇਦ ਅਜਿਹਾ ਹੋ ਸਕਦਾ ਸੀ। ਜਦੋਂ ਮੈਂ ਆਟਵਾ ਵਿਖੇ ਤੈਨਾਤ ਸੀ ਤਾਂ ਸੋਢੀ ਮੇਰਾ ਸਰੋਤ ਨਹੀਂ ਸੀ, ਕਿਉਂਕਿ ਉਸ ਸਮੇਂ ਵਿਭਾਗ ਨੂੰ ਖਾਲਿਸਤਾਨ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਹ ਸੰਭਵ ਹੈ ਕਿ ਮੇਰੇ ਉੱਤਰਾਧਿਕਾਰੀ ਨੇ ਬਦਲੀਆਂ ਲੋੜਾਂ ਦੇ ਮੱਦੇਨਜ਼ਰ ਸੋਢੀ ਨਾਲ ਸੰਪਰਕ ਕਾਇਮ ਕੀਤਾ ਹੋਵੇ। ਇਹ ਵੀ ਸੰਭਵ ਹੈ ਕਿ ਪ੍ਰਧਾਨ ਮੰਤਰੀ ਨੂੰ ਖਤਰੇ ਨਾਲ ਸੰਬੰਧਿਤ ਜਾਣਕਾਰੀ ਸਿੱਧੀ ਲੰਡਨ ਸਥਿਤ ਜਗਜੀਤ ਸਿੰਘ ਚੌਹਾਨ ਤੋਂ ਪ੍ਰਾਪਤ ਕੀਤੀ ਹੋਵੇ, ਕਿਉਂਕਿ ਲੰਡਨ ਵਿਖੇ ਸੀਨੀਅਰ ਰਾਅ ਅਫਸਰ ਨੇ ਚੌਹਾਨ ਨਾਲ ਗੱਲਬਾਤ ਸ਼ੁਰੂ ਕਰ ਦਿੱਤੀ ਹੋਵੇਗੀ ਤਾਂ ਕਿ ਉਹਦੇ ਕੋਲੋਂ ਪਾਕਿਸਤਾਨ ਅਤੇ ISI ਨਾਲ ਉਹਦੇ ਸਬੰਧਾਂ ਦੀ ਖਬਰ ਮਿਲਦੀ ਰਹੇ। ਇਤਫਾਕ ਨਾਲ ਚੌਹਾਨ ਦੀਆਂ ਤਕੜੀਆਂ ਕੋਸ਼ਿਸ਼ਾਂ ਦੇ ਬਾਵਜੂਦ ਉਹ ਉਦੋਂ ਤੱਕ ਆਪਣੇ ਉਦੇਸ਼ ਲਈ ਉੱਤਰੀ ਅਮਰੀਕਾ ਵਿੱਚ ਕੋਈ ਧਿਆਨ ਦੇਣ ਯੋਗ ਸਮਰਥਕ ਸਮੂਹ ਬਣਾਉਣ ਵਿੱਚ ਸਫਲ ਨਹੀਂ ਹੋਇਆ ਸੀ। ਇਸ ਸੰਦਰਭ ਵਿੱਚ ਇੰਡੀਆ ਟੂਡੇ ਦੇ 28 ਫਰਵਰੀ 1983 ਦੇ ਅੰਕ ਵਿੱਚ ਇੱਕ ਰਿਪੋਰਟ ਦੇ ਹੇਠ ਲਿਖੇ ਅੰਸ਼ ਇਸ ਵਿਸ਼ੇ ਤੇ ਮੇਰੇ ਵਿਚਾਰਾਂ ਦੀ ਪੁਸ਼ਟੀ ਕਰਦੇ ਹਨ। 1981 ਦੀ ਬਸੰਤ ਅਤੇ ਗਰਮੀ ਤੱਕ ਖਾਲਿਸਤਾਨ ਪੱਖੀ ਤੱਤਾਂ ਦੀ ਆਵਾਜ਼ ਕਿਸੇ ਜੰਗਲ ਵਿੱਚ ਮਾਰੀ ਜਾ ਰਹੀ ਚੀਕ ਵਰਗੀ ਸੀ। ਫਿਰ ਸ਼੍ਰੀਮਤੀ ਗਾਂਧੀ ਦੀ ਸਰਕਾਰ ਹੱਥੋਂ ਜ਼ੁਲਮ ਅਤੇ ਬੇਰਹਿਮੀ ਦਾ ਦਾਅਵਾ ਕਰਦਿਆਂ ਅਚਾਨਕ ਕੈਨੇਡਾ ਵਿੱਚ ਰਾਜਨੀਤਿਕ ਸ਼ਰਨ ਲੈਣ ਵਾਲੇ 2000 ਤੋਂ ਵੱਧ ਸਿੱਖਾਂ ਦੀ ਆਮਦ ਹੋਈ। ਕੀ ਭਾਰਤ ਸਰਕਾਰ ਨੇ ਜਾਣਬੁੱਝ ਕੇ ਅਜਿਹੀ ਹਿਜਰਤ ਨੂੰ ਨਜ਼ਰਅੰਦਾਜ਼ ਕੀਤਾ ਸੀ? ਕੀ ਚੌਹਾਨ ਦੇ ਬੰਦਿਆਂ ਨੂੰ ਇੰਨੇ ਸਾਰੇ ਸਿੱਖਾਂ ਨੂੰ ਕੈਨੇਡਾ ਲਿਜਾਣ ਦੀ ਨਜ਼ਰਅੰਦਾਜ਼ੀ ਕੀਤੀ ਗਈ ਸੀ? ਉਸ ਸਮੇਂ ਕੈਨੇਡਾ ਤੇ ਪੰਜਾਬ ਦੋਵਾਂ ਵਿੱਚ ਵਿਆਪਕ ਤੌਰ ਤੇ ਇਹ ਮੰਨਿਆ ਜਾਂਦਾ ਸੀ ਕਿ ਸਿਆਸੀ ਸ਼ਰਨ ਦੇ ਜ਼ਿਆਦਾਤਰ ਅਖੌਤੀ ਚਾਹਵਾਨ ਸਿੱਧੇ ਜਾਂ ਅਸਿੱਧੇ ਤੌਰ ਤੇ ਜਗਜੀਤ ਸਿੰਘ ਚੌਹਾਨ ਦੇ ਸੰਗਠਨ ਦੁਆਰਾ ਕੈਨੇਡਾ ਭੇਜੇ ਜਾਂਦੇ ਸਨ। ਕੈਨੇਡਾ ਵਿੱਚ ਖਾਲਿਸਤਾਨ ਪੱਖੀ ਵਸਨੀਕਾਂ ਦੀ ਗਿਣਤੀ ਵਧਾਉਣ ਦਾ ਇਸ ਤੋਂ ਵੱਧ ਕਾਰਗਰ ਤਰੀਕਾ ਨਹੀਂ ਹੋ ਸਕਦਾ ਸੀ। ਉਹਨਾਂ ਦੇ ਰਾਜਨੀਤਿਕ ਵਿਚਾਰਾਂ ਕਰਕੇ ਭਾਰਤ ਸਰਕਾਰ ਵੱਲੋਂ ਕੀਤੇ ਜਾ ਰਹੇ ਤਸ਼ੱਦਦ ਦੇ ਦਾਅਵੇ ਨੂੰ ਜਾਇਜ਼ ਠਹਿਰਾਉਣ ਲਈ ਉਹਨਾਂ ਸ਼ਰਨ ਮੰਗਣ ਵਾਲਿਆਂ ਦਾ ਖਾਲਿਸਤਾਨ ਪੱਖੀ ਗਤੀਵਿਧੀਆਂ ਵਿੱਚ ਸ਼ਾਮਲ ਹੋਣਾ ਜ਼ਰੂਰੀ ਸੀ। ਤ੍ਰਿਵੇਦੀ ਦਾ ਵਿਅੰਗ ਭਰਿਆ ਕੌੜਾ ਬੋਲ ਮੇਰੇ ਲਈ ਹਜ਼ਮ ਕਰਨਾ ਮੁਸ਼ਕਲ ਸੀ। ਇਸ ਦੇ ਨਾਲ ਹੀ ਜੇਕਰ ਮੈਂ ਉਹ ਨਾ ਕੀਤਾ ਹੁੰਦਾ ਜੋ ਮੈਂ ਕੀਤਾ ਸੀ, ਤਾਂ ਇੰਟੈਲੀਜੈਂਸ ਬਿਊਰੋ ਸੋਚਦਾ ਕਿ ਰਿਚਮੰਡ ਹਿੱਲ ਗੁਰਦੁਆਰੇ ਵਿੱਚ ਪ੍ਰਧਾਨ ਮੰਤਰੀ ਦੀ ਜਾਨ ਨੂੰ ਅਸਲ ਵਿੱਚ ਕੋਈ ਖਤਰਾ ਨਹੀਂ ਸੀ।
ਇਤਫਾਕ ਨਾਲ ਸੋਢੀ ਨੇ ਅਗਲੇ ਸਾਲ ਮੈਨੂੰ ਮਿਲਣ ਤੋਂ ਪਰਹੇਜ਼ ਕੀਤਾ ਜਦੋਂ ਮੈਂ ਸਤੰਬਰ 1983 ਵਿੱਚ ਟੋਰਾਂਟੋ ਗਿਆ। ਅਸੀਂ ਸਿਰਫ ਫੋਨ ਤੇ ਹੀ ਗੱਲਬਾਤ ਕੀਤੀ। ਨਾਲ ਹੀ ਮੈਂ ਉਸ ਨੂੰ ਸਿੱਖਾਂ ਨਾਲ ਭਰੀਆਂ ਉਹਨਾਂ ਦੋ ਬੱਸਾਂ ਵਿੱਚ ਵੀ ਨਹੀਂ ਦੇਖਿਆ ਜੋ ਨਿਊਯਾਰਕ ਵਿੱਚ ਸੰਯੁਕਤ ਰਾਸ਼ਟਰ ਦੀ ਇਮਾਰਤ ਦੇ ਸਾਹਮਣੇ ਪ੍ਰਦਰਸ਼ਨ ਕਰਨ ਲਈ ਟੋਰਾਂਟੋ ਤੋਂ ਆਏ ਸਨ, ਜਿੱਥੇ ਇੰਦਰਾ ਗਾਂਧੀ ਨੇ ਉਸ ਸਮੇਂ ਸੰਯੁਕਤ ਰਾਸ਼ਟਰ ਜਨਰਲ ਅਸੈਂਬਲੀ ਸੈਸ਼ਨ ਨੂੰ ਸੰਬੋਧਨ ਕਰਨਾ ਸੀ। ਜਿੱਥੋਂ ਤੱਕ ਸੰਟੂਕ ਦਾ ਸਵਾਲ ਸੀ, ਅਗਲੇ ਕੰਮਕਾਜੀ ਦਿਨ ਤੋਂ ਹੀ ਹਾਲਾਤ ਆਮ ਵਾਂਗ ਹੋ ਗਏ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।